ਸੈਕਟਰੀ ਪਵਨ ਕੁਮਾਰ ਸਾਡੇ ਪਿੰਡ ਯਾਰਾ ਰਾਮ ਸਿੰਘ ਵਾਲਾ ਐਪਲੀਕੇਸ਼ਨਾਂ ਭਰਨ ਆਏ ਹਨ। ਸਾਂਝੀ ਥਾਂ ਤੇ ਪਿੰਡ ਦੇ ਸਕੂਲ ਵਿੱਚ ਨਰੇਗਾ ਵਾਲੀਆਂ ਐਪਲੀਕੇਸ਼ਨਾਂ ਭਰੀਆਂ ਜਾ ਰਹੀਆਂ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਪੂਰਾ ਪਿੰਡ ਐਪਲੀਕੇਸ਼ਨਾਂ ਭਰਾਉਣ ਆਇਆ। ਸੈਕਟਰੀ ਸਾਹਿਬ ਦਾ ਕਹਿਣਾ ਹੈ ਕਿਸੇ ਦੀ ਜੋ ਸਾਡੇ ਕੋਲ ਐਪਲੀਕੇਸ਼ਨ ਭਰਾਉਣ ਆਵੇਗਾ, ਕਿਸੇ ਦਾ ਨਾਮ ਨਹੀਂ ਕੱਟਿਆ ਜਾਵੇਗਾ। ਲੇਕਿਨ ਇਸ ਸਬੰਧ ਵਿੱਚ ਜਦੋਂ ਸਰਪੰਚ ਨਾਲ ਫੋਨ ਤੇ ਗੱਲਬਾਤ ਕੀਤੀ ਗਈ, ਉਹਨਾਂ ਦੱਸਿਆ ਕਿ ਸਾਡੀ ਪਹਿਲਾਂ ਦੋ ਢਾਈ ਸੌ ਐਪਲੀਕੇਸ਼ਨ ਭਰ ਕੇ ਬੀਡੀਓ ਦਫ਼ਤਰ ਅਸੀਂ ਦਿੱਤੀ ਵੀ ਹੈ, ਪਹਿਲਾਂ ਸਾਡੀਆਂ ਐਪਲੀਕੇਸ਼ਨਾਂ ਉੱਥੋਂ ਹੀ ਚੱਕ ਲਈਆਂ ਜਾਣ। ਸੋ ਪਿੰਡ ਵਾਸੀਆਂ ਨਾਲ ਵੀ ਤੁਹਾਡੀ ਗੱਲ ਕਰਾਉਂਦੇ ਆ, ਕੀ ਪੂਰਾ ਮਸਲਾ ਹੈ। ਸੋ ਤੁਹਾਨੂੰ ਤਸਵੀਰਾਂ ਵਿੱਚ ਦਿਖਾਉਣੇ ਆ ਪਿੰਡ ਦੀ ਸਾਂਝੀ ਜਗ੍ਹਾ, ਪਿੰਡ ਦੇ ਸਕੂਲ ਵਿੱਚ ਜੋ ਨਰੇਗਾ ਵਾਲੀਆਂ ਐਪਲੀਕੇਸ਼ਨਾਂ ਭਰੀਆਂ ਜਾ ਰਹੀਆਂ ਹਨ। ਸਾਡੇ ਪਿੰਡ ਹਲਕਾ ਵਿਧਾਇਕ ਪਹੁੰਚੇ ਸਨ, ਉਹ ਅਦਾਇ ਸਾਰੇ ਪਿੰਡਾਂ ਨੂੰ ਕਿ ਥਾਂ ਤੇ ਭਰੀਆਂ ਜਾਣ ਔਰ ਸਾਰੇ ਪਿੰਡਾਂ ਨੂੰ ਕਿਸੇ ਭਾਵ ਤੋਂ ਕੜੇ ਹੋਏ ਜੋ ਸਾਹਿਬ ਆ, ਮੌਜੂਦਾ ਸੈਕਟਰੀ ਹੈ ਪਵਨ ਕੁਮਾਰ ਆ, ਸਾਡਾ ਐਪਲੀਕੇਸ਼ਨਾਂ ਭਰ ਰਿਹਾ। ਸੋ ਤੁਹਾਡੀ ਪਿੰਡ ਵਾਸੀ ਦੇ ਫਾਇਦਾ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਹਰੇਕ ਪਿੰਡਾਂ ਵਿੱਚ ਮਾਮਲਾ ਚੱਲ ਰਿਹਾ। ਕੱਲ ਜਲਾਲਾਬਾਦ ਵੀ ਧਰਨਾ ਲੱਗਾ ਸੀ ਕਈ ਪਿੰਡਾਂ ਦਾ, ਸਾਰੇ ਸਮੱਸਿਆ ਰਹੀ ਹੈ। ਸੋ ਜਿੰਨੇ ਵੀ ਵੀਡੀਓ ਦਾ ਵੱਲ ਸਾਰੇ ਪਿੰਡਾਂ ਵਿੱਚ ਸਾਂਝੀ ਜਗ੍ਹਾ ਤੇ ਐਪਲੀਕੇਸ਼ਨਾਂ ਭਰਨਗੇ, ਚਾਹੇ ਕੋਈ ਸਰਪੰਚ ਦਾ ਹੈ, ਚਾਹੇ ਸਰਪੰਚ ਪੋਜੀਸ਼ਨ ਪਾਰਟੀ ਦਾ, ਸਾਰਿਆਂ ਦੀ ਐਪਲੀਕੇਸ਼ਨਾਂ ਭਰੀਆਂ ਜਾਣਗੀਆਂ। ਲੇਕਿਨ ਇਹਨਾਂ ਦੀ ਇੱਕ ਪੂਰਾ ਇਹਦਾ ਪ੍ਰੋਸੈਸ ਹੁੰਦਾ, ਸਾਂਝੀ ਥਾਂ ਤੇ ਐਪਲੀਕੇਸ਼ਨਾਂ ਭਰਨਗੀਆਂ। ਆਪਣਾ original job card, original bank ਦੀ ਕਾਪੀ, ਓਰੀਜਨਲ ਆਧਾਰ ਕਾਰਡ ਲੈ ਕੇ ਆਓ ਔਰ ਸਾਰੇ ਆਪਣੀਆਂ ਐਪਲੀਕੇਸ਼ਨਾਂ ਭਰਾਓ। ਸੋ ਗੱਲ ਕਰਾਉਂਦੇ ਆ ਪਿੰਡ ਵਾਸੀਆਂ ਨਾਲ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਰਮਨ ਕੁਮਾਰ ਜੀ।
ਜੀ, ਅੱਜ ਪਿੰਡ ਆਪਣੇ ਸੈਕਟਰੀ ਸਾਹਿਬ ਆਇਆ ਹੈ, ਕੀ ਮਸਲਾ ਸੀ ਤੇ ਕਿਉਂ ਆਇਆ ਜੀ?
ਮਸਲਾ ਸਾਰੇ ਸੀ ਕੁਛ ਨਾ, ਥੋੜੇ ਦਿਨ ਪਹਿਲਾਂ ਆਪਣੇ ਖਬਰ ਲੱਗੀ ਸੀ ਵੀ ਸਾਨੂੰ ਦੋ ਸਾਲ ਤਿੰਨ ਸਾਲ ਤੋਂ ਕੰਮ ਨਹੀਂ ਮਿਲ ਰਿਹਾ ਜੀ।
ਜੀ।
ਇਸ ਕਰਕੇ ਅਸੀਂ ਆਪਣੇ ਕੱਲ ਐਮ ਗੁਰਦੁਆਰਾ ਸਾਹਿਬ ਅਲੌਸਮੈਂਟ ਕੀਤੀ ਸੀ ਜੀ ਗ੍ਰੰਥੀ ਜੀ ਵੱਲੋਂ।
ਜੀ। ਜੀ ਜੀ।
ਅਲੌਸਮੈਂਟ ਵਿੱਚ ਦਸ ਵਜੇ ਟਾਈਮ ਦਿੱਤਾ ਸੀ ਜੀ।
ਜੀ, ਜੀ।
ਸਾਂਝੀ ਥਾਂ ਸਕੂਲ ਸਾਡਾ, ਤੁਸੀਂ ਖੜੇ ਹੋ ਇਸ ਟਾਈਮ।
ਜੀ ਜੀ।
ਸਾਰਾ ਹੀ ਪਿੰਡ ਨੂੰ ਕਿਹਾ ਗਿਆ ਸੀ ਵੀ ਜਿੰਨੇ ਵੀ ਮਨਰੇਗਾ ਦੇ ਵਿੱਚ ਕੰਮ ਕਰਨਾ ਜੀ, ਉਹ ਖੁਦ ਆਪ ਆਵੇ ਜੀ, ਆਪਣਾ ਆਧਾਰ ਕਾਰਡ, ਬੈਂਕ ਦੀ ਕਾਪੀ, ਜੋਬ ਕਾਰਡ ਨਾਲ ਲੈ ਕੇ ਆਵੇ ਜੀ।
ਜੀ ਜੀ ਜੀ। ਜੀ, ਜੀ। ਜੀ।
ਜਿਨ੍ਹਾਂ ਦੇ ਅ, ਵਿੱਚੋਂ ਨਾਮ ਨਹੀਂ ਆਉਂਦੇ ਜੀ, ਕੁਝ ਸਾਡੇ ਪਿੰਡ ਦੇ ਅ, ਲਾਭਪਾਤਰੀ ਨੇ ਜੀ, ਜਿਨ੍ਹਾਂ ਦੇ ਪੰਦਰਾਂ ਸੋਲਾਂ ਨੇ ਜਿਨ੍ਹਾਂ ਦੇ ਨਾਮ ਨਹੀਂ ਆਉਂਦੇ, ਉਹਨਾਂ ਨੂੰ ਵੀ ਅਸੀਂ ਕਿ ਅੱਜ ਅਲੌਸਮੈਂਟ ਕਰਕੇ ਕਿਹਾ ਸੀ ਵੀ ਸੈਕਟਰੀ ਸਾਹਿਬ ਆਏ ਹੋਏ ਨੇ, ਤੁਸੀਂ ਆਦੀ ਐਪਲੀਕੇਸ਼ਨ ਹੀ ਭਰਾਓ ਤੇ ਇਹਨਾਂ ਕੋਲ ਆਦੇ ਨਾਮ ਸਹੀ ਕਰਾਓ, ਵੀਡੀਓ ਦਫ਼ਤਰ ਜਾ ਕੇ ਇਹਨਾਂ ਦੇ ਨਾਲ ਨਾਂ ਸਹੀ ਕਰਾਓ, ਕਿਉਂਕਿ ਕੱਲ ਨੂੰ ਤੁਹਾਨੂੰ ਫਿਰ ਇਹ ਨਾ ਲੱਗੇ ਵੀ ਸਾਡੇ ਨਾਂ ਕਿਉਂ ਨਹੀਂ ਆਏ।
ਜੀ। ਜੀ।
ਤੇ ਜਿਹੜਾ ਵੀ ਅੱਜ ਇੱਥੇ ਆ ਰਿਹਾ ਜੀ, ਤੁਸੀਂ ਆ ਵੇਖ ਰਹੇ ਜੇ ਤਕਰੀਬਨ ਹੁਣ ਤੁਹਾਡੇ ਸਾਹਮਣੇ ਸੱਤਰ ਅੱਸੀ ਦੇ ਕਰੀਬ ਲੇ- ਅ, ਹੈਗੇ ਨੇ ਮਜ਼ਦੂਰ ਜਿਹੜੇ ਜੋਬ ਆਪਣੇ ਭਰਾ ਰਹੇ ਨੇ ਜੀ।
ਹੂੰ।
ਅਸੀਂ ਤਾਂ ਜੋਗਿੰਦਰ ਸਿੰਘ ਜੋ ਸਾਡੇ ਅ, ਸੀਮਾ ਰਾਣੀ ਸਰਪੰਚ ਸਾਹਿਬ ਉਹਨਾਂ ਦੇ ਘਰ ਵਾਲੇ ਜੀ, ਉਹ ਤੁਹਾਡੇ ਵੱਲੋਂ ਉਹਨਾਂ ਨੂੰ ਵੀ ਦੋ ਵਾਰੀ ਫੋਨ ਕਰਕੇ ਕਹਿ ਦਿੱਤਾ ਗਿਆ ਜੀ। ਉਹ ਵੇਖੋ ਜੀ, ਇੱਥੇ ਆ ਕੇ ਬੈਠਣ ਜੀ ਇੱਥੇ, ਹਾਂਜੀ, ਡਿਮਾਂਡ ਭਰਨ ਆਪ ਆ ਕੇ ਇੱਥੇ ਸਾਰੇ ਵਿੱਚ ਬੈਠਣ, ਕਿਉਂਕਿ ਸਾਰੇ ਪਿੰਡ ਦਾ ਕੰਮ ਸਾਂਝਾ ਜੀ, ਇਹਦੇ ਕਿਸੇ ਨਾਲ ਕੋਈ ਗਿਲਵਾ ਸ਼ਿਕਵਾ ਨਹੀਂ ਹੈਗਾ ਜੀ।
ਵੀਰ ਜੀ, ਇੱਕ ਗੱਲ ਕਰ ਰਹੇ ਹੋ ਸਰਪੰਚ ਸਾਹਿਬ, ਸਰਪੰਚ ਸਾਹਿਬ ਇੱਥੇ ਆ ਸਾਈਡ ਤੇ ਬੈਠਣ, ਕੋਈ ਕਲੇਸ਼ ਟਕਰਾਅ ਵਗੈਰਾ ਤਾਂ ਨਹੀਂ ਹੁੰਦਾ ਜੀ?
ਨਹੀਂ ਜੀ ਨਹੀਂ। ਨਹੀਂ ਜੀ ਨਹੀਂ, ਜੇ ਉਹਨਾਂ ਨੂੰ ਲੱਗਦਾ ਸਾਡੇ ਅਸੀਂ ਜਿਹੜੇ ਚਾਰ ਅ, ਤਿੰਨ ਮੇਟ ਆ ਜੀ, ਅਸੀਂ ਆਪਦਾ ਨਾਮ ਭਰਾ ਕੇ ਅਸੀਂ ਘਰ ਚਲੇ ਜਾਂਦੇ ਜੀ।
ਜੀ। ਅੱਛਾ ਜੀ।
ਜੇਕਰ ਸਾਨੂੰ ਸਰਪੰਚ ਸਾਹਿਬ ਕਹਿੰਦੇ ਨੇ ਵੀ ਮੈਨੂੰ ਗਲਤ ਬੋਲਣਗੇ ਜਾਂ ਲੜਾਈ ਝਗੜਾ ਹੋਵੇਗਾ, ਤੇ ਅਸੀਂ ਆਪਦੇ ਘਰੇ ਜਾਣ ਨੂੰ ਵੀ ਤਿਆਰ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਜੀ।
ਜੀ। ਤੁਹਾਡਾ ਕਹਿਣ ਦਾ ਮਤਲਬ ਇੱਥੇ ਆ ਕੇ ਐਪਲੀਕੇਸ਼ਨ ਉਹ ਵੀ ਆਪਣੀ ਭਰ ਸਕਦੇ ਨੇ, ਬਾਅਦ ਚ ਨਾ ਇਤਰਾਜ਼ ਕਰਨਾ।
ਜੀ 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 ਹਾਂਜੀ, ਆਪ ਭਰਨ ਜੀ, ਆ ਗਏ ਨੌਜਵਾਨ ਨੇ ਪਿੰਡ ਦੇ ਮੁੰਡੇ ਜੀ, ਪੜ੍ਹੇ ਲਿਖੇ ਨੇ ਜੀ, ਉਹਨਾਂ ਨੂੰ ਬਿਠਾਵਣ।
ਜੀ ਜੀ
ਜਿੰਨੇ ਜ਼ਿਆਦਾ ਬੈਠਣਗੇ ਜੀ ਓਨੇ ਛੇਤੀ ਕੰਮ ਹੋਵੇਗਾ, ਕਿਉਂਕਿ ਤੁਸੀਂ ਜਾਣਦੇ ਹੋ ਜੀ ਅੱਠ ਸੌ ਪਿੰਡ ਦਾ ਜੌਬ ਕਾਰਡ ਹੈ ਜੀ, ਤੇ ਚਾਰ ਪੰਜ ਘੰਟਿਆਂ ਦਾ ਪ੍ਰੋਸੈਸ ਹੈ ਜੇਕਰ ਪੰਜ ਛੇ ਜਣੇ ਲਾਵਾਂਗੇ ਤਾਂ।
ਬਿਲਕੁਲ ਹੈਗਾ ਜੀ। ਹੂੰ
ਤੇ ਇਸ ਤਾਂ ਕਹਿੰਦੇ ਜੀ ਜੋਗਿੰਦਰ ਸਿੰਘ ਆਉਣ ਜੀ ਇੱਥੇ, ਨਾਲ ਆਪਣੇ ਨੌਜਵਾਨ ਬੈਠਣ ਤੇ ਸਾਂਝੀ ਥਾਂ ਡਿਮਾਂਡ ਭਰਨ ਜੀ, ਕਿਸੇ ਦਾ ਨਾਮ ਨਹੀਂ ਕੱਟਿਆ ਜਾਵੇਗਾ ਜੀ।
ਜੀ ਜੀ
ਇਹ ਗੱਲ ਦਾ ਵਿਸ਼ਵਾਸ ਸੈਕਟਰੀ ਸਾਹਿਬ ਨੇ ਦਵਾਇਆ ਹੈ ਵੀ ਜੋ ਇੱਥੇ ਡਿਮਾਂਡ ਭਰੇਵੇਗੀ, ਆ ਕੇ ਭਰਾਵੇਗਾ ਜੀ, ਉਹਨੂੰ ਕੰਮ ਮਿਲੇਗਾ ਜੀ।
ਜੀ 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 ਜੀ
ਇਸ ਤੇ ਹੀ ਬੇਨਤੀ ਕਰਨੇ ਜੀ ਸਾਰੇ ਇੱਥੇ ਆਉਣ, ਪਿੰਡ ਦਾ ਸਾਂਝਾ ਕੰਮ ਹੈ ਜੀ, ਕੋਈ ਕਿਸੇ ਨਾਲ ਗਿਲਵਾ ਸ਼ਿਕਵਾ ਨਹੀਂ ਹੈਗਾ ਜੀ, ਸਾਰੇ ਆਉਣ ਜੀ ਕੰਮ ਤੇ।
ਵੀਰ ਜੀ ਵੀਰ ਜੀ, ਜੋ ਡਿਮਾਂਡ ਭਰੀ ਜਾ ਰਹੀ ਹੈ, ਇਹ ਇਹ ਨਹਿਰ ਤੇ ਕੰਮ ਮਿਲਣਾ ਕਿ ਪਿੰਡ ਵਿੱਚ ਪਿੰਡ ਵਿੱਚ ਵੀ ਆਪਣੇ ਦੇਸ਼ ਤਰ੍ਹਾਂ ਤੁਹਾਨੂੰ ਸਕੂਲ 'ਚ ਦਿਖਾ ਦਈਏ, ਇਹ ਤੇ ਵੀ ਗੰਦ ਵੱਜਿਆ, ਲੇਕਿਨ ਨਹਿਰ ਤੇ ਕਿਉਂ ਕੰਮ ਵਾਰ-ਵਾਰ ਮਿਲ ਰਿਹਾ ਜੀ?
ਇਹ ਜੀ ਵੀਰ ਜੀ ਤੁਹਾਨੂੰ ਪਤਾ ਹੀ ਹੈ ਵੀ ਤੁਸੀਂ ਵੀ ਅਹ, ਪਹਿਲਾਂ ਕੁਝ ਦਿਨ ਪਹਿਲਾਂ ਨਹਿਰ ਟੁੱਟ ਗਈ ਸੀ, ਲక్ష్ਮਣ ਨਹਿਰ ਜੀ, ਪਿੱਛੋਂ ਵੀ ਪੰਜ ਛੇ ਸਾਲ ਟੁੱਟੀ ਨਹਿਰ ਜੀ।
ਹਾਂ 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 ਹੂੰ ਹੂੰ
ਇਸ ਕਰਕੇ ਜਿਹੜਾ ਮਹਿਕਮਾ ਜੀ ਨਹਿਰ ਵਾਲਾ, ਉਹਨਾਂ ਨੇ ਡੀਸੀ ਸਾਹਿਬ ਨੂੰ ਜਾਂ ਪੰਜਾਬ ਸਰਕਾਰ ਨੂੰ ਚਿੱਠੀ ਅ, ਦੇ ਕੇ ਮੰਗ ਕੀਤੀ ਸੀ ਵੀ ਸਾਡੀ ਜਿਹੜੀ ਨਹਿਰ ਹੈ ਪ੍ਰੋਪਰ ਸਾਰੀ ਸਾਫ਼ ਕੀਤੀ ਜਾਵੇ, ਕਿ ਕੱਲ੍ਹ ਨੂੰ ਕਿਸੇ ਕਿਸਾਨ ਨੂੰ ਕਿਸੇ ਤਰ੍ਹਾਂ ਦਾ ਕੋਈ ਹਰਜਾਨਾ ਜਾਂ ਉਹਨਾਂ ਨੁਕਸਾਨ ਹੋ ਜਾਂਦਾ ਤੇ ਸਰਕਾਰ ਬਹੁਤ ਜ਼ਿਆਦਾ ਫਿਰ ਅ, ਤੁਸੀਂ ਜਾਣਦੇ ਹੋ ਜੀ ਪਰੇਸ਼ਾਨ ਹੁੰਦੀ ਹੈ ਤੇ ਕਿਸਾਨ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਨੇ।
ਜੀ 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 ਹਾਂ
ਇਸ ਕਰਕੇ ਉਹਨਾਂ ਨੇ ਨਹਿਰ ਦਾ ਕੰਮ ਦੇ ਦਿੱਤਾ ਹੈ। ਨਹਿਰ ਦਾ ਜਿੰਨੇ ਵਿੱਚ ਅ, ਗੰਦ ਫੂਸ ਜੋ ਵੀ ਹੈ ਜੀ, ਕਿੱਕਰ ਡਿੱਗੇ ਹੋਏ ਨੇ ਜੀ, ਤੁਸੀਂ ਆਪ ਜਾਣਦੇ ਜੇ, ਘਾਹ ਬੂਟੀ ਬਹੁਤ ਜ਼ਿਆਦਾ ਹੈ।
ਹੂੰ ਹੂੰ
ਇਸ ਕਰਕੇ ਉਹਨਾਂ ਨੇ ਕੰਮ ਦੇ ਦਿੱਤਾ ਜੀ, ਚੌਦਾਂ ਦਿਨ ਦਾ ਕੰਮ ਦੇ ਦਿਓ ਇਹਨਾਂ ਨੂੰ ਜੀ ਸ- ਸਾਰਿਆਂ ਨੂੰ, ਕਿਉਂਕਿ ਇੱਕ ਆਪਣਾ ਪਿੰਡ ਨਹੀਂ ਜੀ, ਫੱਤੂ ਵਾਲਾ ਪਿੰਡ ਜੀ, ਤੁਸੀਂ ਜਾ ਕੇ ਵੇਖ ਲਓ ਜੀ, ਸੰਤੋਖ ਸਿੰਘ ਵਾਲਾ ਅੱਜ ਲੱਗੇ ਨੇ ਜੀ, ਮੋਹਰ ਸਿੰਘ ਵਾਲਾ ਲੱਗੇ ਹੋਏ ਨੇ ਜੀ, ਸਾਰੇ ਜਿੱਥੋਂ ਆਪਣੀ ਨਹਿਰ ਸ਼ੁਰੂ ਹੁੰਦੀ ਜੀ ਲਾਸਟ ਤੱਕ ਸਾਰੇ ਆਪਣੇ ਪਿੰਡ ਜਿੰਨੇ ਨੇ ਜੀ ਬਾਰਡਰ ਏਰੀਆ ਤੇ ਸਾਰਿਆਂ ਨੂੰ ਕੰਮ ਨਹਿਰ ਦਾ ਦਿੱਤਾ ਜਾ ਰਿਹਾ ਜੀ, ਨਹਿਰ ਦੀ ਸਫਾਈ ਵਾਸਤੇ।
ਅੱਛਾ ਜੀ। ਅੱਛਾ, ਫੱਤੂ ਵਾਲੇ ਵੱਜਿਆ। ਜੀ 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 ਜੀ
ਜਦੋਂ ਪਿੰਡ ਦਾ ਕੰਮ ਆਵੇਗਾ ਜੀ ਅੱਗੇ ਆਪਾਂ ਮਤਾ ਪਾ ਕੇ ਦਿੱਤਾ ਹੈ ਜੀ ਸੈਕਟਰੀ ਸਾਹਿਬ ਨੂੰ, ਹਾਂਜੀ, ਮਤਾ ਆਪਣਾ ਪਾਸ ਹੋਣ ਵਾਲਾ ਜੀ, ਉਸ ਤੋਂ ਬਾਅਦ ਆਪਾਂ ਪਿੰਡ ਲਾਵਾਂਗੇ ਜੀ।
ਜੀ ਜੀ ਜੀ
ਜਿਵੇਂ ਆਪਣਾ ਸਕੂਲ ਦਾ ਕੰਮ ਹੈ ਜੀ, ਵਾਟਰ ਬਾਕਸ ਦਾ ਜੀ, ਸ਼ਮਸ਼ਾਨ ਘਾਟ ਦਾ ਕੰਮ ਪਿਆ ਜੀ, ਸੜਕਾਂ ਨੇ ਆਪਣੀਆਂ ਜੀ, ਕੁਛ ਨਾਲੀਆਂ ਦਾ ਕੰਮ ਹੈ ਜੀ, ਇਸ ਤੋਂ ਬਾਅਦ ਉਹ ਕੰਮ ਦਿੱਤਾ ਜਾਵੇਗਾ ਜਲਦੀ ਜੀ।
ਜੀ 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 ਹਾਂ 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 ਨਹੀਂ, ਪਾਸ ਹੋ ਗਿਆ ਜੀ।
ਉਹ ਬਜਟ ਆਪਣਾ ਜੀ ਅਪਰੂਵਡ ਹੋ ਚੁੱਕਿਆ ਜੀ ਨੇ ਜੀ ਆਈ, ਕਿਉਂਕਿ ਉਹ ਪੇਮੈਂਟ ਕਹਿੰਦੇ ਕੰਮ ਚਲਾਓਗੇ ਤੇ ਉਸ ਤੋਂ ਬਾਅਦ ਡੀ ਸਾਹਿਬ ਵੱਲੋਂ ਹੋਇਆ ਜੀ, ਤਾਂ ਉਹ ਵੱਡੀ ਪੇਮੈਂਟ ਮਗਰੇ ਪਾਸ ਕੀਤੀ ਜਾਵੇਗੀ।
ਠੀਕ ਠੀਕ ਜੀ ਜੀ ਧੰਨਵਾਦ ਵੀਰ ਜੀ।
ਹਾਂਜੀ।
ਸੋ ਦਸ ਸਾਥੀਓ, ਹੋਰਾਂ ਨਾਲ ਵੀ ਗੱਲ ਤੁਹਾਡੀ ਕਰਾਉਣੇ ਆ। ਆ ਪਿੰਡ ਦੇ ਸਾਬਕ ਮੌਜੂਦਾ ਮੈਂਬਰ ਨੇ, ਸੋ ਇਹਨਾਂ ਨਾਲ ਗੱਲ ਕਰਾਉਣੇ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਕਸ਼ਮੀਰ ਸਿੰਘ।
ਜੀ, ਅੱਜ ਐਪਲੀਕੇਸ਼ਨਾਂ ਸਾਂਝੀ ਥਾਂ ਤੇ ਭਰੀ ਭਰੀਆਂ ਜਾ ਰਹੀਆਂ ਨੇ, ਇਹ ਦੋ ਪਾਰਟੀਆਂ ਕਿ ਜਾਂ ਇੱਕ ਪਾਰਟੀ ਵੱਲੋਂ ਭਰੀ ਜਾ ਰਹੀ?
ਨਹੀਂ, ਇੱਕ ਪਾਰਟੀ ਨੂੰ ਨਹੀਂ ਭਰੀ ਜਾ ਰਹੀ, ਕੋਈ ਭੇਦਭਾਵ ਨਹੀਂ।
ਅੱਛਾ ਜੀ, ਪਿੰਡ 'ਚ ਕੋਈ ਭੇਦਭਾਵ ਨਹੀਂ ਹੈਗਾ ਜੀ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਂਝੀ ਜਗ੍ਹਾ ਭਰੀਂਦੀ ਆ ਪਈ ਨੇ, ਜਿਹੜਾ ਸਾਂਝੀ ਜਗ੍ਹਾ ਭਰਾਵੇ ਦਾ ਉਹਦਾ ਨਾਂ ਆਵੇ ਦਾ, ਜਿਹਦਾ ਨਾਂ ਵੀ ਵਿੱਚ ਹੁੰਦਾ, ਮੰਨ ਲਓ ਆਧਾਰ ਕਾਰਡ ਕਿਸੇ ਦਾ ਗਲਤ ਹੁੰਦਾ ਹੈ ਜਾਂ ਕੋਈ ਨਾਂ 'ਚ ਪ੍ਰੋਬਲਮ ਹੈ, ਉਹਦਾ ਨਹੀਂ ਆ ਸਕਦਾ।
ਹੂੰ
ਉਹ ਵੀ ਡਿਮਾਂਡ ਜੋ ਲਿਖਤ ਦੇਣ ਤੇ ਬਕਾਇਦਾ ਵੀ ਤੁਹਾਡਾ ਆਹ ਪ੍ਰੋਬਲਮ ਹੈ, ਆ ਜਾ ਕਢਾਓ।
ਜੀ। ਇੱਕ ਇੱਕ ਨਾ ਸ਼ਿਕਾਇਤ ਮਿਲੀ ਸੀ ਤੇ ਦੋ ਤਿੰਨ ਬੀਬੀਆਂ, ਪਿਛਲੀ ਵਾਰੀ ਮੈਂ ਖਬਰ ਉਹਨਾਂ ਦੀ ਰਿਕਾਰਡ ਕੀਤੀ ਸੀ, ਉਹ ਦੱਸ ਰਹੀ ਸੀ ਮੇਰਾ ਵਾਰ-ਵਾਰ ਨਾਮ ਨਹੀਂ ਆ ਰਿਹਾ, ਜੋਬ ਕਾਰਡ ਮੈਨੂੰ ਯਾਦ ਨਹੀਂ। ਉਹਨਾਂ ਦੇ ਆਧਾਰ ਕਾਰਡ 'ਚ ਫਾਲਟ ਹੈ ਜਾਂ ਕਿ ਨਾਮ 'ਚ ਫਾਲਟ ਹੈ ਜੀ?
ਉਹਦੇ ਆਧਾਰ ਕਾਰਡ 'ਚ ਫਾਲਟ ਹੈ ਵੀ ਉਹਦਾ ਆਧਾਰ ਕਾਰਡ ਵੀ ਚੜ੍ਹਾ ਹੀ ਨਹੀਂ ਹੋਇਆ।
ਅੱਛਾ।
ਉਹ ਕੱਕੋ ਬਾਈ ਇੱਕ ਹੈਗੀ ਨਾ ਵਡੇਰੀ ਜੀ, ਉਹਦਾ ਉਹਦਾ ਜਿੰਨਾ ਚਿਰ ਉਹ ਆਧਾਰ ਕਾਰਡ ਨਹੀਂ ਸਹੀ ਕਰਵਾਉਂਦੀ, ਓਨਾ ਚਿਰ ਉਹਦਾ ਨਾਂ ਨਿਕਲਣਾ ਹੀ ਨਹੀਂ।
ਅੱਛਾ ਜੀ। ਅੱਛਾ ਜੀ। ਅੱਛਾ, ਠੀਕ ਹੈ ਜੀ।
ਤੇ ਬਾਕੀ ਇਹ ਸਾਰਾ ਕੰਮ ਸਹੀ ਮਿਲ ਰਿਹਾ ਪਿੰਡ ਨੂੰ?
ਕੰਮ ਸਹੀ ਮਿਲ ਰਿਹਾ।
ਅੱਛਾ ਜੀ।
ਜੇ ਸਹੀ ਆ ਤਾਂ ਭਰਾਵਣ ਦੇ ਸਹੀ, ਜੇ ਚੱਲਣ ਦੇ ਸਾਰਾ ਕੁਝ ਹੋਏ ਸਹੀ ਹੋਵੇ ਦਾ।
ਤੁਹਾਡਾ ਮਤਲਬ, ਕਹਿਣ ਦਾ ਮਤਲਬ ਹੈ ਪਿੰਡ 'ਚ ਸਹਿਮਤੀ ਬਣਾਈ ਜਾਵੇ, ਹਰੇਕ ਨੂੰ ਕੰਮ ਦਿੱਤਾ ਜਾਵੇ, ਇਹ ਕਹਿਣ ਦਾ ਮਤਲਬ।
ਹਰੇਕ ਨੂੰ ਇਹ ਹੈ ਕਿ ਮਤਲਬ ਹੈ ਵੀ ਹਰੇਕ ਨੂੰ ਕੰਮ ਦਿੱਤਾ ਜਾਵੇ, ਸਹਿਮਤੀ ਨਾਲ ਕੰਮ, ਕੋਈ ਪਾਰਟੀ ਬਾਜੀ ਨਾ ਰੱਖੀ ਜਾਵੇ।
ਹਾਂ। ਠੀਕ ਹੈ, ਠੀਕ ਹੈ।
ਆਹ ਕਹਿਣਾ ਆਪਣਾ ਬਸ।
ਸੋ ਦੋਸਤੋ, ਅੱਜ ਹੋਰ ਨਾਲ ਵੀ ਗੱਲ ਕਰਾਉਣੇ ਆ। ਕੀ ਨਾਮ ਬਾਬਾ ਤੇਰਾ?
ਹਾਂਜੀ।
ਕੰਮ ਸਹੀ ਮਿਲ ਰਿਹਾ ਪਿੰਡ 'ਚ?
ਹੁਣ ਸਹੀ ਚੱਲੇ, ਤੁਹਾਡੇ ਨਾਲ ਚੱਲਣਾ ਚਾਹੀਦਾ ਹੈ।
ਅੱਛਾ, ਸਹੀ ਕੰਮ ਚੱਲਣਾ ਚਾਹੀਦਾ।
ਹਾਂ।
ਚਲੋ ਰਲ ਮਿਲ ਕੇ ਕੰਮ ਕਰੋ, ਸਾਡਾ ਤੇ ਇਹੀ ਕਹਿਣਾ ਹੈ। ਇੱਥੇ ਐਪਲੀਕੇਸ਼ਨ ਭਰਾਓ, ਤੁਹਾਡਾ ਬਹੁਤ ਵਧੀਆ ਕੰਮ ਚੱਲੇ। ਸੋ ਆਜੋ ਆਪਾਂ ਹੋਰ ਨਾਲ ਵੀ ਗੱਲ ਕਰਾਉਣੇ ਆ।
ਲੜਾਈ ਬੁਲਾਰਾ ਨਹੀਂ ਹੋਣਾ ਚਾਹੀਦਾ।
ਠੀਕ ਹੈ ਜੀ। ਸੋ ਦੋਸਤੋ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਯਾਰਾ ਰਾਮ ਸਿੰਘ ਵਾਲਾ ਤੋਂ, ਸਾਂਝੀ ਜਗ੍ਹਾ ਮਸਟਰੋਲ ਜਿਨ੍ਹਾਂ ਦੀ ਡਿਮਾਂਡ ਭਰੀ ਜਾ ਰਹੀ ਹੈ। ਸੋ ਆਪਾਂ ਹੋਰਾਂ ਨਾਲ ਵੀ ਗੱਲ ਕਰਾਉਣ ਦੀ ਤੁਹਾਡੀ ਕੋਸ਼ਿਸ਼ ਕਰਦੇ ਹਾਂ। ਛੱਡ।
ਹਵਾ ਲੱਗਣ ਦੋ, ਲਾਈਨ ਚ ਲੱਗ ਜਾਓ ਤੇ ਕਿਉਂ ਹਵਾ ਵੀ ਲੱਗਣ ਦਿਓ। ਐ ਉੱਤੇ ਚਮੂਡਾ ਬਣ ਖਲੋਦੀਆਂ ਨੇ।
ਸੋ ਦੋਸਤੋ, ਤਸਵੀਰਾਂ 'ਚ ਦੇਖ ਰਹੇ ਹੋ, ਸਾਂਝੀ ਜਗ੍ਹਾ ਪਿੰਡ ਦੀ ਡਿਮਾਂਡ ਭਰੀ ਜਾ ਰਹੀ ਹੈ। ਸਾਰੇ ਮਜ਼ਦੂਰ ਪਹੁੰਚੇ ਹਨ। ਸੋ ਆਪਣੇ ਆਪਣੀ ਐਪਲੀਕੇਸ਼ਨਾਂ ਭਰਾ ਰਹੇ ਹਨ। ਤਸਵੀਰਾਂ 'ਚ ਦੇਖ ਸਕਦੇ ਹੋ ਪਿੰਡ ਯਾਰਾ ਰਾਮ ਸਿੰਘ ਵਾਲਾ। ਆਪਾਂ ਗੱਲ ਵੀ ਕਰਾਉਣੇ ਆ। ਹਾਂਜੀ, ਸਾਂਝੀ ਜਗ੍ਹਾ ਡਿਮਾਂਡ ਭਰੀ ਜਾ ਰਹੀ ਹੈ ਜੀ?
ਹਾਂਜੀ, ਅੱਜ ਲੱਗੇ ਨੇ ਭਰਨ। ਅੱਗੇ ਤਾਂ ਦੋ ਮਹੀਨੇ ਹੋ ਗਏ, ਹੋਰ ਬੰਦੇ ਲਾਈ ਰੱਖੇ ਨੇ, ਸਾਨੂੰ ਨਹੀਂ ਲਾਇਆ ਨੇ।
ਅੱਛਾ।
ਅੱਜ ਭਰਦੇ ਪੈਣ ਲੱਗ ਜਾਂਦਾ ਪਤਾ ਕੀ ਕਰ।
ਸਾਂਝੀ ਜਗ੍ਹਾ ਭਰੀ ਜਾ ਰਹੀ ਹੈ ਡਿਮਾਂਡ?
ਹਾਂ।
ਸੈਕਟਰੀ ਸਾਹਿਬ ਆਪ ਖੁਦ ਭਰ ਰਹੇ ਡਿਮਾਂਡ, ਮੈਂ ਦੇਖ ਰਿਹਾ।
ਭਰਦਾ ਤਾਂ ਪਿਆ ਹੈ।
ਉਹ ਵੀ ਸਿਫਾਰਿਸ਼ ਨਾਲ ਕੰਮ ਚੱਲਦਾ ਪਿਆ ਕਿ।
ਅੱਛਾ ਜੀ, ਤੁਸੀਂ ਪਿੰਡ ਦੇ ਮੈਂਬਰ ਹੋ ਜੀ? ਹਾਂਜੀ।
ਹਾਂਜੀ, ਮੈਂਬਰ ਹਾਂ ਮੈਂ।
ਹਾਂਜੀ, ਦੱਸੋ ਜੀ।
ਵੀ ਇੱਥੇ ਸਿਫਾਰਿਸ਼ ਤੇ ਕੰਮ ਚੱਲਦਾ ਜੀ।
ਅੱਛਾ ਜੀ।
ਕੋਈ ਵੀ ਜਿੱਥੇ ਖੜ ਜਾਂਦਾ, ਅੱਗੇ ਹੋ ਜਾਂਦਾ, ਸਿਫਾਰਿਸ਼ ਕਰਕੇ ਤੇ ਉਹ ਭਰਾ ਚਲਾ ਜਾਂਦਾ।
ਅੱਛਾ ਜੀ।
ਕੋਈ ਕਹਿੰਦਾ ਮੈਂ ਰੋਟੀ ਪਕਾਉਣ ਵਾਲਾ, ਕੋਈ ਕਹਿੰਦਾ ਮੈਂ ਤਰੀਕੇ ਤੇ ਜਾਣਾ, ਟਾਈਮ ਭੁਗਤਾਉਣਾ ਸਾਰੇ ਨੂੰ।
ਅੱਛਾ ਜੀ।
ਇੱਥੇ ਕੋਈ ਸਾਫ਼ ਕੰਮ ਨਹੀਂ ਹੋ ਰਿਹਾ।
ਅੱਛਾ ਜੀ।
ਹਾਂਜੀ।
ਅੱਛਾ, ਸਿਫਾਰਿਸ਼ ਚੱਲ ਰਹੀ ਹੈ?
ਸਿਫਾਰਿਸ਼ ਚੱਲ ਰਹੀ ਹੈ।
ਅੱਛਾ ਜੀ।
ਕਿਸੇ ਨੂੰ ਕਹਿੰਦੇ ਤੇ ਗਲ ਪੈਂਦੇ ਨੇ ਅੱਗੇ, ਕੋਈ ਨਹੀਂ ਲਾਈਨ 'ਚ ਖੜਦਾ। ਤੂੰ ਪਿੱਛੇ ਲਾ ਦੇ, ਵੇਖੋ ਉਧਰ ਕੈਮਰਾ ਕਰੋ, ਕੈਮਰਾ ਕਿੱਧਰ ਐਵੇਂ ਇਕੱਠੇ ਖੜੇ ਨੇ, ਮਗਰ ਵੀ ਲਾਓ। ਕੋਈ ਹੱਕ ਨਹੀਂ ਮਿਲਦਾ ਮਾੜੇ ਬੰਦੇ ਨੂੰ, ਤਗੜੇ ਨੂੰ ਮਿਲਦਾ ਪਿਆ।
ਆ ਜਾਓ ਮਾੜੇ ਸਾਈਡ ਤੇ ਆਂਟੀ, ਸਾਈਡ ਤੇ। ਸੈਕਟਰੀ ਸਾਹਿਬ, ਸੈਕਟਰੀ ਸਾਹਿਬ ਜੀ, ਸੈਕਟਰੀ ਸਾਹਿਬ, ਇੱਕ ਮਿੰਟ ਪਿੱਛੇ ਆਇਓ ਜੀ, ਪਿੱਛੇ ਥੋੜ੍ਹਾ ਪਿੱਛੇ ਹੋ ਜਾਓ, ਕੋਈ ਗੱਲ ਸੈਕਟਰੀ ਸਾਹਿਬ, ਇਹ ਪਿੰਡ ਦੇ ਮੈਂਬਰ ਨੇ ਜੀ, ਇਹਨਾਂ ਦਾ ਇਹ ਕਹਿਣਾ ਹੈ ਵੀ ਇੱਥੇ ਭੇਦਭਾਵ ਕੀਤਾ ਜਾ ਰਿਹਾ ਹੈ, ਜੋ ਸਿਫਾਰਿਸ਼ ਵਾਲੀ ਡਿਮਾਂਡ।
ਮਾੜਾ ਬੈਗ ਮਾੜਾ ਬੈਗ। ਮਾੜਾ ਥੋੜ੍ਹਾ ਪਿੱਛੇ।
ਇੱਕ ਮਿੰਟ, ਥੋੜਾ ਪਿੱਛੇ ਹੋਇਆ ਜੀ।
ਸੈਕਟਰੀ ਸਾਹਿਬ ਜੀ, ਤੁਹਾਨੂੰ ਤਾਂ ਅੱਗੇ ਵੀ ਦੱਸਿਆ ਗਿਆ, ਲਾਈਨ ਤੱਕ ਬੰਦੇ ਖੜੋ, ਦੋ ਬੀਬੀਆਂ ਭੁਗਤਣ, ਦੋ ਵੀਰ ਭੁਗਤਣ, ਭਾਵੇਂ ਕਿਸੇ ਦਾ ਕੰਮ ਹੈਗਾ ਜਾਂ ਨਹੀਂ ਹੈਗਾ। ਇਹ ਦੋਨਾਂ ਪੈ ਲਾਈਨ ਚੱਲ ਰਹੀ ਹੈ ਜੀ, ਤਿੰਨ ਲਾਈਨਾਂ।
ਨਹੀਂ ਜੀ, ਜਿਹੜੇ ਉੱਤੋਂ ਆ ਰਹੇ ਨੇ ਬਾਕੀ ਸਾਈਡ ਤੋਂ। ਇੱਧਰ ਵੇਖ, ਆਹ ਉੱਥੇ ਖੜੇ ਨੇ ਤੇ ਮਗਰੋਂ ਆਈ ਜਾਂਦੇ ਨੇ।
ਹਾਂ।
ਆਹ ਪੰਦਰਾਂ ਮਿੰਟ ਹੋ ਗਏ ਤੁਹਾਡੇ ਸਾਹਮਣੇ ਖੜੇ ਨੂੰ।
ਪੰਦਰਾਂ ਛੱਡ ਚ ਘੰਟਾ ਹੋ ਗਿਆ।
ਇਹ ਵੀਰ ਜੀ, ਅਸੀਂ ਨਹੀਂ ਕੁਝ ਕਹਿ ਰਹੇ, ਪਿੰਡ ਦਾ ਮੈਂਬਰ ਕਹਿ ਰਿਹਾ ਵੀ ਆਹ ਕੰਮ ਹੋ ਰਿਹਾ। ਅਸੀਂ ਅਸੀਂ ਆਪਦੇ ਕੋਲੋਂ ਕੁਝ ਨਹੀਂ ਕਹਿ ਰਹੇ ਹਾਂ।
ਸਾਰਿਆਂ ਨੂੰ ਬਰੋਬਰ ਕੀਤਾ ਜਾਵੇ।
ਜੀ।
ਖਾਤਾ ਨੰਬਰ ਯਾਰ, ਕਾਪੀ ਯਾਰ ਗੁਆਚੀ, ਜੋ ਖਾਤਾ ਨੰਬਰ ਦਿੰਦੇ ਪਏ ਲਿਖਦੇ ਨਹੀਂ। ਇਹਦੀ ਵੀਡੀਓ ਦੁਕਾਨ ਆ।
ਗਾਲ ਨਹੀਂ ਕੱਢੀਦਾ ਯਾਰ।
ਤੇ ਤੂੰ ਮੈਨੂੰ ਖਪਾਈ ਕਰਾ ਮਗਰੋਂ ਤੂੰ।
ਤੂੰ ਸਾਈਡ ਤੇ ਹੋ ਜਾ ਪਾ।
ਤੁਸੀਂ ਕੀ ਆਗਾ ਮੈਨੂੰ
ਵੀ ਜਿਹੜੇ ਅੱਗੇ
ਹਾਂਜੀ।
ਹਾਂਜੀ, ਜਿਹੜੇ ਅੱਗੇ ਕੰਮ ਤੇ ਲੱਗੇ ਰਹੇ ਨੇ ਉਹ ਨਾ ਭਰਾਉਣ ਖਾਂ, ਜਿਨ੍ਹਾਂ ਨੂੰ ਦੋ ਦੋ ਮਹੀਨੇ ਜਿਨ੍ਹਾਂ ਅੱਗੇ ਲਾ ਲਏ ਨੇ, ਤੇ ਇਹ ਹੁਣ ਸਾਡੀ ਫੇਰ ਨਹੀਂ ਵਾਰੀ ਆ ਰਹੀ,
ਅੱਛਾ, ਨਹੀਂ, ਜਿਹੜੇ ਪਹਿਲੇ ਭਰਾ, ਜਿਹੜੇ ਪਹਿਲੇ ਲੱਗੇ ਉਹ ਉਹ ਵੀ ਦੁਬਾਰਾ ਆਏ ਖੜੇ ਆ।
ਉਹ ਦੁਬਾਰੇ ਆਏ ਖੜੇ ਨੇ।
ਅੱਛਾ,
ਇਹ ਕੋਈ ਇਹ ਕਾਨੂੰਨ ਤਾਂ ਨਹੀਂ ਨਾ ਸੈਕਟਰੀ ਵਾਸਤੇ ਜਾਂ ਭਰਨ ਵਾ ਭਰਨ ਵਾਲਿਆਂ ਵਾਸਤੇ,
ਜਿਹੜੇ ਜਿਹਨਾਂ ਪਹਿਲੇ ਭਰਾ ਲਿਆ। ਅੱਛਾ ਅੱਛਾ, ਨਹੀਂ, ਸੈਕਟਰੀ ਨੂੰ ਤਾਂ ਨਹੀਂ ਪਤਾ ਵੀ ਕੌਣ ਪਿੰਡ ਦੇ ਪਹਿਲੇ ਲੱਗੇ ਰਹੇ, ਕੌਣ ਨਹੀਂ, ਤੇ ਤੁਸੀਂ ਦੱਸ।
ਤੇ ਜਿਹੜੇ ਭਰਨ ਵਾਲੇ ਨੇ ਉਹਨਾਂ ਨੂੰ ਤਾਂ ਪਤਾ ਹੈ।
ਅੱਛਾ ਜੀ, ਨਹੀਂ ਅਨਾਊਂਸਮੈਂਟ ਨਹੀਂ ਕਰਾਈ ਵੀ ਜਿਹੜੇ ਪਹਿਲੇ ਲੱਗੇ ਨੇ ਉਹ ਨਾ ਆਉਣ?
ਇਹ ਇਹ ਅਨਾਊਂਸਮੈਂਟ ਨਹੀਂ ਹੋਈ ਉਹਨਾਂ ਦਾ ਕਿ ਸਾਰੇ ਆ ਜਾਓ।
ਅੱਛਾ ਅੱਛਾ, ਠੀਕ ਹੈ, ਠੀਕ। ਸੋ ਦੋਸਤੋ, ਤਸਵੀਰਾਂ ਵਿੱਚ ਦੇਖ ਰਹੇ ਹੋ, ਡਿਮਾਂਡ ਸੈਕਟਰੀ ਸਾਹਿਬ ਖੁਦ ਭਰ ਰਿਹਾ, ਖੁਦ ਪਿੰਡ ਦੇ ਮੇਟ ਵੀ ਭਰ ਰਿਹਾ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਕੋਈ ਪਿੰਡ ਵਾਸੀਆਂ ਦਾ ਕੋਈ ਰੋਸ ਵੀ ਹੈ ਇਹਦੇ ਵਿੱਚ, ਕਹਿ ਰਹੇ ਹਨ ਸਾਡੇ ਨਾਮ ਨਹੀਂ ਆਉਂਦੇ, ਲੇਕਿਨ ਹੁਣ ਸੈਕਟਰੀ ਸਾਹਿਬ ਖੁਦ ਆ ਕੇ ਤੇ ਡਿਮਾਂਡ ਭਰ ਰਹੇ ਹਨ।